ਭਾਰਤੀ ਜਨਤਾ ਪਾਰਟੀ ਦੇ ਪ੍ਰਵੀਨ ਕੁਮਾਰ ਸ਼ਰਮਾ ਜੀ ਜਿਹੜੇ ਉਮੀਦਵਾਰ ਖੜੇ ਨੇ ਕੈਂਡੀਡੇਟ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਚੋਣ ਪ੍ਰਚਾਰ ਜਿਹੜਾ ਉਹ ਕਰ ਰਹੇ ਨੇ। ਅ, ਸੋ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਬੀਜੇਪੀ ਦੀ ਜਿਹੜੀ ਟੀਮ ਹੈ ਹਲਕਾ ਸਾਹਨੇਵਾਲ ਤੋਂ, ਜੋ ਕਿ ਅ, ਚੋਣ ਪ੍ਰਚਾਰ ਪ੍ਰਵੀਨ ਸ਼ਰਮਾ ਜੀ ਦੇ ਹੱਕ ਦੇ ਵਿੱਚ, ਜਿਹੜੇ ਵਾਰਡ ਨੰਬਰ ਛੇ ਤੋਂ ਪ੍ਰਵੀਨ ਸ਼ਰਮਾ ਜੋ ਕੈਂਡੀਡੇਟ ਨੇ, ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ, ਆਪਾਂ ਉਹਨਾਂ ਨਾਲ ਪ- ਪ੍ਰਵੀਨ ਸ਼ਰਮਾ ਜੀ ਨਾਲ ਗੱਲਬਾਤ ਕਰਾਂਗੇ। ਪ੍ਰਵੀਨ ਸ਼ਰਮਾ ਜੀ, ਪਹਿਲਾਂ ਤਾਂ ਵਾਰਡ ਨੰਬਰ ਛੇ ਦੇ ਵਿੱਚ ਕੈਂਡੀਡੇਟ ਹੋ ਤੇ ਕੀ ਕਹੋਗੇ ਪਹਿਲਾਂ?
ਮੇਰਾ ਨਾਮ ਪ੍ਰਵੀਨ ਕੁਮਾਰ, ਆਪਾਂ ਵਾਰਡ ਨੰਬਰ ਛੇ ਤੋਂ ਬੀਜੇਪੀ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਖੜੇ ਹੋਏ ਆ। ਪਰ ਇਸ ਤੋਂ ਇਲਾਵਾ ਕਾਫੀ ਲੰਮੇ ਸਮੇਂ ਤੋਂ ਲੋਕ ਭਲਾਈਆਂ ਦੇ ਕੰਮ ਆ ਜਿਹੜੇ ਅਸੀਂ ਕਰਦੇ ਆ ਰਹੇ ਆ, ਤੇ ਸਾਨੂੰ ਅੱਜ ਜਿਹੜਾ ਇਹ ਮਾਣ ਹੈ ਜੋ ਬਖਸ਼ਿਆ ਵਾ ਪਾਰਟੀ ਨੇ ਸਾਨੂੰ, ਅਸੀਂ ਪੂਰੇ ਤਨ ਮਨ ਨਾਲ ਨਿਭਾਵਾਂਗੇ ਅਤੇ ਜਿਹੜੀ ਇਹ ਸਾਡੀ ਸੀਟ ਆ ਉਹ ਅਸੀਂ ਇਹਨਾਂ ਦੀ ਝੋਲੀ ਪਾਵਾਂਗੇ। ਅਤੇ ਜ- ਅਸੀਂ ਜਿੰਨੇ ਵੀ ਵਾਰਡਾਂ ਦੇ ਲੋਕ ਨੇ ਰਹਿ ਰਹੇ ਨੇ, ਮੇਰੇ ਪਰਿਵਾਰ ਨੇ, ਉਹਨਾਂ ਦੇ ਹਰੇਕ ਚੰਗੇ ਮਾੜੇ ਸਮੇਂ ਦੇ ਵਿੱਚ ਖੜੇ ਮਿਲਾਂਗੇ, ਖੜੇ ਰਹੇ ਵੀ ਆ ਤੇ ਰਹਾਂਗੇ ਵੀ ਅੱਗੇ। ਅਸੀਂ ਇਹ ਚੀਜ਼ ਦਾ ਵਾਅਦਾ ਕਰਦੇ ਹਾਂ।
ਚੋਣ ਮੈਦਾਨ ਦੇ ਵਿੱਚ ਪਹਿਲੀ ਵਾਰੀ ਉਤਰੇ ਹੋ?
ਬਿਲਕੁਲ ਜੀ, ਬਿਲਕੁਲ ਜੀ।
ਕਿੱਦਾਂ ਦੇਖਦੇ ਹੋ ਫਿਰ, ਕਿਹੜੇ ਕਿਹੜੇ ਮੁੱਦੇ ਨੇ ਵਾਰਡ ਦੇ ਵਿੱਚ, ਕਿਹੜੇ ਕਿਹੜੇ ਕੰਮ ਨੇ ਇਸ ਵਾਰ ਦੇ?
ਦੇਖੋ, ਜੇ ਆਪਾਂ ਗੱਲ ਕਰੀਏ ਕਿ ਜਿਹੜੇ ਪੁਰਾਣੇ ਕੌਂਸਲਰ ਨੇ ਜਾਂ ਹਨਾ ਕੋਈ ਵੀ ਕੈਂਡੀਡੇਟ ਆ, ਸਿਰਫ ਉਹ ਗੱਲ ਕਰਦਾ ਵਾ ਗਲੀ ਮਹੱਲੇ ਦੀਆਂ ਸੜਕਾਂ, ਲਾਈਟਾਂ, ਤਾਰਾਂ ਦੀਆਂ। ਅਸੀਂ ਕਰਦੇ ਹਾਂ ਜੀ ਨੌਜਵਾਨ ਪੀੜ੍ਹੀ ਦੀ, ਅਸੀਂ ਕਰਦੇ ਹਾਂ ਉਹਨਾਂ ਦੀ ਸਿਹਤ ਦੀ ਜਿਹੜੀ ਕਿ ਉਹ ਬਹੁਤ ਜ਼ਰੂਰੀ ਆ, ਅਸੀਂ ਕਰਦੇ ਹਾਂ ਉਹਨਾਂ ਦੀ ਐਜੂਕੇਸ਼ਨ ਦੀ। ਜਿਵੇਂ ਹੁਣ ਤੁਸੀਂ ਦੇਖਿਆ ਲੋਟੂ ਸਰਕਾਰਾਂ ਨੇ ਕਿੰਨਾ ਲੁੱਟਿਆ ਵਾ ਲੋਕਾਂ ਨੂੰ, ਕਿਵੇਂ ਮੂਰਖ ਬਣਾਇਆ ਵਾ, ਝੂਠੇ ਵਾਅਦੇ ਕਰ ਕਰ ਵੱਡੇ ਵੱਡੇ ਇਹੋ ਜਿਹੇ ਹਨਾ ਵੀ ਕਿੰਨਾ ਇਹ ਨੁਕਸਾਨ ਕੀਤਾ ਲੋਕਾਂ ਦਾ, ਘਾਣ ਕਰ ਰਹੇ ਨੇ। ਤਾਂ ਇਹਨਾਂ ਚੀਜ਼ਾਂ ਤੋਂ ਅਸੀਂ ਬਾਹਰ ਲਿਆਈਏ ਤੇ ਲੋਕਾਂ ਨੂੰ ਅਸੀਂ ਜਾਗਰੂਕ ਕਰੀਏ ਤੇ ਨੌਜਵਾਨ ਪੀੜ੍ਹੀ ਨੂੰ ਵੀ ਮੌਕਾ ਮਿਲਣਾ ਚਾਹੀਦਾ ਕਿ ਆਪਾਂ ਦੇਸ਼ ਦਾ ਸੁਧਾਰ ਕਰ ਸਕੀਏ।
ਜਿਸ ਪ੍ਰਕਾਰ ਜਿਸ ਤਰ੍ਹਾਂ ਤੁਸੀਂ ਆਮ ਤੌਰ ਤੇ ਵੀ ਸਮਾਜ ਭਲਾਈ ਦੇ ਕੰਮ ਕਰਦੇ ਹੋ, ਬਲੱਡ ਡੋਨੇਸ਼ਨ ਕੈਂਪ ਵੀ ਲਗਾਉਂਦੇ ਹੋ, ਪ੍ਰਵੀਨ ਕੁਮਾਰ ਸ਼ਰਮਾ ਜੀ ਕਿ ਪੀਵਾਈਸੀ ਦੇ ਪ੍ਰਮੁੱਖ ਪ੍ਰਧਾਨ ਵੀ ਹੋ ਤੁਸੀਂ, ਉਹਨਾਂ ਨੌਜਵਾਨ ਆਗੂ ਵੀ ਕਾਫੀ ਜੁੜੇ ਹੋਏ ਨੇ ਫਿਰ, ਲੇਕਿਨ ਹੁਣ ਇਸ ਤਰੀਕੇ ਨਾਲ ਜਿਹੜਾ ਹੁਣ ਐਮਸੀ ਦੀ ਚੋਣ ਲੜ ਰਹੇ ਹੋ ਤਾਂ ਫਿਰ ਕਿਸ ਤਰ੍ਹਾਂ ਮੋਡੀਫਾਈ ਕਰੋ, ਕਿਸ ਤਰੀਕੇ ਨਾਲ ਜਿਹੜੀ ਭਲਾਈਆਂ ਦੇ ਹੋਰ ਨੂੰ ਅੱਗੇ ਚੱਲੋਗੇ ਲੈ ਕੇ?
ਹਾਂਜੀ, ਬਿਲਕੁਲ। ਅਸੀਂ ਦੇਖੋ ਜੀ, ਜੋ ਸਮਾਜ ਦੇ ਵਿੱਚ, ਜੋ ਵਾਰਡ ਦੇ ਵਿੱਚ ਜਿੰਨਾ ਵੀ ਹੋ ਸਕਦਾ ਵਾ ਕਾਰ ਜਿਹੜੇ ਕੰਮ ਕਰਨ ਵਾਲੇ ਹੋਣਗੇ ਅਸੀਂ ਕਰਾਂਗੇ ਜੀ। ਤੇ ਅਸੀਂ ਜਿੰਨੇ ਵੀ ਲੋਕ ਭਲਾਈ ਦੇ ਕੰਮ ਆ ਜਿਹੜੀ ਇਹ ਸਾਡੀ ਸੇਵਾ ਚੱਲਦੀ ਰਹੂਗੀ ਤੇ ਚੱਲਦੀ ਆ ਰਹੀ ਆ ਪਿਛਲੇ ਲੰਮੇ ਸਮੇਂ ਤੋਂ, ਅੱਗੇ ਵੀ ਅਸੀਂ ਚਲਾਵਾਂਗੇ। ਜੋ ਵੀ ਸਾਡੇ ਤਨ ਮਨ ਨਾਲ ਜੋ ਸੇਵਾ ਸਾਡੇ ਤੋਂ ਹੁੰਦੀ ਹੋਏਗੀ ਅਸੀਂ ਕਰਾਂਗੇ। ਤੇ ਜੋ ਸਰਕਾਰ ਵੱਲੋਂ ਜਿੰਨਾ ਵੀ ਮੁਨਾਫੇ ਆਉਂਦੇ ਨੇ, ਜੋ ਇਹਨਾਂ ਨੂੰ ਅਣਦੇਖਾ ਕੀਤਾ ਜਾਂਦਾ, ਜਿਹੜੇ ਸਰਕਾਰਾਂ ਮੌਜੂਦਾ ਹੁੰਦੀਆਂ ਨੇ ਵੀ ਧੱਕਾ ਕਰਦੀਆਂ ਨੇ ਜਾਂ ਦਿੰਦੀਆਂ ਨਹੀਂ, ਇਹਨਾਂ ਨੂੰ ਫਾਇਦਾ ਨਹੀਂ ਦਿੰਦੀਆਂ, ਉਹ ਅਸੀਂ ਆਪ ਲਿਆ ਕੇ ਇਹਨਾਂ ਨੂੰ ਵਾਰਡਾਂ ਦੇ ਵਿੱਚ ਇੱਕ ਇੱਕ ਪਰਿਵਾਰਾਂ ਨੂੰ ਅਸੀਂ ਮੁਹੱਈਆ ਕਰਵਾਵਾਂਗੇ ਤੇ ਵਾਰਡਾਂ ਦੇ ਲੋਕਾਂ ਦੇ ਨਾਲ ਹਰ ਟਾਈਮ ਅਸੀਂ ਖੜੇ ਰਹਾਂਗੇ।
ਕੀ ਅਪੀਲ ਕਰਦੇ ਹੋ ਵਾਰਡ ਵਾਸੀਆਂ ਨੂੰ?
ਅਸੀਂ ਵਾਰਡ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਸਾਨੂੰ ਆਪਣਾ ਕੀਮਤੀ ਵੋਟ ਪਾ ਕੇ ਸਾਨੂੰ ਕਾਮਯਾਬ ਬਣਾਓ, ਤਾਂ ਜੋ ਆਪਾਂ ਵਾਰਡ ਦੀ ਜਿਹੜੀ ਨੁਹਾਰ ਆ ਉਹ ਬਦਲ ਸਕੀਏ ਤੇ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਮੁਕਤ ਕਰ ਸਕੀਏ ਤੇ ਇੱਕ ਵਧੀਆ ਆਵਾਜ਼ ਆ ਜਿਹੜੀ ਨਸ਼ਿਆਂ ਦੇ ਵਿਰੁੱਧ ਉਹ ਬੁਲੰਦ ਕਰ ਸਕੀਏ। ਕਿਉਂਕਿ ਜੇ ਆਪਾਂ ਦੇਖੀਏ ਵੀ ਪੁਰਾਣੇ ਕੌਂਸਲਰ ਜਿੰਨੇ ਵੀ ਕੀਤੇ ਨੇ ਉਹ ਬੜੇ ਨਸ਼ਿਆਂ ਦੇ ਸੌਦਾਗਰ ਵੀ ਰਹੇ ਨੇ, ਸਾਰਿਆਂ ਨੂੰ ਪਤਾ ਜੀ ਜਿੰਨਾ ਉਰੇ ਘਾਣ ਹੋਇਆ ਵਾ। ਬਾਕੀ ਦੇਖੋ ਜੀ, ਸਾਰੀ ਪੀੜ੍ਹੀ ਹੈ ਜਿਹੜੀ ਵੀ ਨੌਜਵਾਨ ਪੀੜ੍ਹੀ ਆ ਪੜ੍ਹੀ ਲਿਖੀ ਆ, ਬਾਕੀ ਕਾ ਸਾ ਹਰ ਪਰਿਵਾਰ ਸਮਝਦਾਰ ਨੇ ਵੀ ਜੇ ਆਪਣੇ ਦੇਸ਼ ਨੂੰ, ਪੰਜਾਬ ਨੂੰ, ਵਾਰਡ ਨੂੰ ਜੇ ਆਪਾਂ ਘਰ ਨੂੰ ਸੁਧਾਰ ਕੇ ਚੱਲਾਂਗੇ ਤਾਂ ਹੀ ਆਪਾਂ ਆਪਣੇ ਪੂਰੇ ਦੇਸ਼ ਨੂੰ ਬਚਾ ਸਕਦੇ ਹਾਂ।
ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ।